ਉੱਧਰੋਂ ਹੈਡਲ ਲਾਉਣਗੇ ਤੇ।
ਜੀ, ਨੋਵਾ ਗੱਡੀ ਆ ਰਹੀ ਗਾੜ ਦੇ ਬੰਨੇ।
ਅੱਛਾ ਜੀ।
ਤੇ ਉਹਨੂੰ ਬਚਾਉਂਦੇ ਬਚਾਉਂਦੇ ਤੇ ਗੱਡੀ ਜਿਹੜੀ ਰੋਂਗ ਸਾਈਡ ਹੋ ਕੇ ਪਲਟ ਗਈ।
ਹਾਂਜੀ। ਠੀਕ ਆ ਜੀ। ਠੀਕ ਆ ਜੀ।
ਤੇ ਉਹਨਾਂ ਵਿਚਾਰਿਆਂ ਨੇ ਆ ਗਈ ਆਪਾਂ ਨੂੰ ਕੱਢਿਆ ਕੁੱਢਿਆ ਤੇ ਦਵਾਈ ਦਵਾਈ ਦਵਾਈ।
ਹਾਂਜੀ। ਠੀਕ ਜੀ। ਨੁਕਸਾਨ ਉਹਦਾ ਕਿੰਨਾ ਕੁ ਹੋਇਆ ਜੀ?
ਨੁਕਸਾਨ ਤੇ ਰੁਪਈਆ ਦਾ ਥੋੜਾ ਸਭ ਤੋਂ ਵਧੀਆ ਦੱਸਿਆ ਆ।
ਠੀਕ ਆ ਜੀ। ਤੇ ਸੱਟਾਂ ਕਿੰਨੀਆਂ ਕੁ ਲੱਗੀਆਂ?
ਸੱਟ ਮੋਢਾ ਵਾ ਤੇ ਆ ਅੱਖ ਆ।
ਹਾਂਜੀ। ਠੀਕ ਹੈ ਜੀ। ਕੋਈ ਕੋਈ ਜ਼ਿਆਦਾ ਨੁਕਸਾਨ ਤੇ ਨਹੀਂ ਹੋਇਆ? ਕੋਈ ਜਾਨ ਜੂਨ ਦਾ ਕੋਈ?
ਨਹੀਂ ਨਹੀਂ, ਜ਼ਿਆਦਾ ਨਹੀਂ, ਨਹੀਂ।
ਠੀਕ ਜੀ। ਤੇ ਫਿਰ ਕੌਣ ਕੌਣ ਆਏ ਮਦਦ ਲਈ?
ਹੈਲਪ ਕੀਤੀ।
ਕਿਹਨਾਂ ਨੇ ਹੈਲਪ ਕੀਤੀ ਆਣ ਕੇ?
ਐਨ ਮਾਲਕ ਨੋਵਾ ਦੇ ਵੀ ਆਏ ਸੀ ਤੇ ਮੁਲਾਜ਼ਮ ਵੀ ਇੱਥੋਂ ਰੋਡ ਵਾਲੇ ਭਾਈ ਹੁਣੀ ਵੀ ਆਏ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਤੇ ਠੀਕ ਹੈ। ਤੇ ਭਾਜੀ ਫਿਰ ਇਹ ਕੀ ਸਾਰੀ ਗੱਲ ਹੋਈ, ਕਿੰਨੇ ਕੁ ਵਜੇ ਐਕਸੀਡੈਂਟ ਹੋਇਆ ਜੀ?
ਇਹ ਨੌ ਵਜੇ ਦਾ ਟਾਈਮ ਜੇ, ਤੇ ਨੌ ਵਜੇ ਨੂੰ ਅਸੀਂ ਬਾਵਨ ਤੇ ਖਲੋਤੇ ਸੀ ਹਾਈਵੇ, ਨੈਸ਼ਨਲ ਹਾਈਵੇ ਤੇ, ਆਪਣਾ ਅੰਮ੍ਰਿਤਸਰ ਤੋਂ ਪਠਾਨਕੋਟ ਰੋਡ ਤੇ।
ਅੱਛਾ ਜੀ। ਠੀਕ ਆ ਜੀ। ਹਾਂਜੀ। ਠੀਕ ਆ ਜੀ।
ਸਾਨੂੰ ਕਾਲ ਗਈ ਹੈ, ਉਸੇ ਟਾਈਮ ਅਸੀਂ ਇੱਥੇ ਪਹੁੰਚ ਗਏ ਹਾਂ।
ਹਾਂਜੀ।
ਤੇ ਇੱਥੇ ਪਹੁੰਚਦੇ ਹੀ ਆਪਾਂ ਨੇ ਵੇਖਿਆ ਆਉਂਦਿਆਂ ਨੂੰ ਇਹਨਾਂ ਦੇ ਚਲੋ ਅਹ ਮਰੀਜ਼ ਕੱਢਿਆ ਵਿੱਚੋਂ, ਕੱਢ ਕੇ ਉਹਨਾਂ ਨੂੰ ਸਾਈਡ ਤੇ ਕੀਤਾ ਨੋਵਾ ਵਾਲਿਆਂ ਨੇ।
ਠੀਕ ਜੀ। ਹਾਂਜੀ।
ਕੋਈ ਇੱਥੋਂ ਭੱਜਿਆ ਨਹੀਂ।
ਠੀਕ ਜੀ।
ਇਹ ਨਹੀਂ ਕਿ ਐਕਸੀਡੈਂਟ ਕਰਕੇ ਤੇ ਕੋਈ ਭੱਜ ਗਿਆ ਹੋਇਆ। ਡਰਾਈਵਰ ਦੀ ਚਲੋ ਕਾਫੀ ਹਾਲਾਤ ਉਦੋਂ ਮਾੜੇ ਸੀ ਜਦੋਂ ਇਹਨਾਂ ਨੂੰ ਕੱਢਿਆ ਵਿੱਚੋਂ।
ਠੀਕ ਜੀ। ਠੀਕ ਹੈ।
ਤੇ ਉਸ ਤੋਂ ਬਾਅਦ ਸਾਡੇ ਨੈਸ਼ਨਲ ਹਾਈਵੇ ਦੀ ਹਾਈਵੇ ਦੀ ਟੀਮ ਇੱਥੇ ਮੌਜੂਦਾ ਟਾਈਮ ਨਾਲ ਪਹੁੰਚੀ ਹੈ, ਹੈਡਰਾ ਪ੍ਰੋਵਾਈਡ ਕੀਤਾ ਆ, ਜੇਸੀਬੀ ਪ੍ਰੋਵਾਈਡ ਕੀਤੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਤੇ ਇਹਦੇ ਨਾਲ ਜਦੋਂ ਕਾਫੀ ਹੈਲਪ ਕੀਤੀ ਹੈ, ਹੁਣ ਇਹਨਾਂ ਨੂੰ ਗੱਡੀ ਨੂੰ ਕਲੀਅਰ ਕਰਕੇ ਸਾਫ਼।
ਠੀਕ। ਕੋਈ ਜਾਨ ਦਾ ਨੁਕਸਾਨ ਤੇ ਨਹੀਂ ਹੋਇਆ ਕੋਈ?
ਜਾਨੀ ਕੋਈ ਨੁਕਸਾਨ ਨਹੀਂ ਹੋਇਆ।
ਠੀਕ ਹੈ ਜੀ। ਤੇ ਇਹ ਹਾਈਵੇ ਦਾ ਹੀ ਹੈ ਸਾਰਾ ਹੈਡਰਾ ਵਗੈਰਾ ਸਾਰਾ ਕੁਝ?
ਹਾਂਜੀ, ਨੈਸ਼ਨਲ ਹਾਈਵੇ ਦਾ।
ਠੀਕ ਹੈ ਜੀ। ਇਹ ਤੁਹਾਨੂੰ ਕਾਲ ਗਈ ਸੀ ਕਿ ਜਾਂ ਫਿਰ ਕਿਵੇਂ ਤੁਹਾਨੂੰ ਕਿੱਦਾਂ?
ਹਾਂਜੀ, ਸਾਨੂੰ ਐਨਐਚਏ ਤੋਂ ਕਾਲ ਆਈ ਸੀ।
ਠੀਕ ਹੈ ਜੀ।